ਜਿਹੜੇ ਕਦੀ ਜਿਹੜੇ ਰੋਡ ਨਿਕਲ ਰਹੇ ਆ ਉਹਦੇ ਸਬੰਧ ਦੇ ਵਿੱਚ ਇਹ ਸਾਡਾ ਗੁਰਦੁਆਰਾ ਸਾਹਿਬ ਆ ਇਹ ਸਾਡੀਆਂ ਭਾਵਨਾਵਾਂ ਜੁੜੀਆਂ ਗੁਰਦੁਆਰਾ ਸਾਹਿਬ ਨਾਲ 25-30 ਸਾਲ ਤੋਂ ਗੁਰਦੁਆਰਾ ਸਾਹਿਬ ਇੱਥੇ ਸਾਰੀਆਂ ਸੰਗਤਾਂ 50-60 ਘਰ ਆ ਸਾਡੇ ਤੇ ਜਿੱਥੇ ਗੁਰਦੁਆਰਾ ਸਾਹਿਬ ਬਣਾਇਆ ਵਾ ਉਹਦੇ ਕਰਕੇ ਜਿਹੜਾ ਗੁਰਦੁਆਰਾ ਰੋਡ ਦੇ ਵਿੱਚ ਆ ਰਿਹਾ ਵਾ ਅਸੀਂ ਇਹਨਾਂ ਨੂੰ ਐਨਐਚਆਈ ਵਾਲਿਆਂ ਨੂੰ ਕਹਿ ਰਹੇ ਆ ਕਿ ਇਹ ਗੁਰਦੁਆਰੇ ਵਾਲੀ ਜਗ੍ਹਾ ਛੱਡ ਕੇ ਇਹ ਸਾਇਰਥਾਣੀ ਆਪਣਾ ਜਿਹੜਾ ਵਾ ਤੇ ਰੋਡ ਲਗਾ ਲੈਣ ਗੁਰਦਾਰ ਸਾਹਿਬ ਨੂੰ ਨਾ ਛੇੜੇ ਜਾਵੇ ਪਰ ਇਹ ਬਜੇ ਦੇ ਆ ਅਕੇ ਅਸੀਂ ਰੋਡ ਤੋਂ 1 ਇੰਚ ਵੀ ਆਸੇ-ਪਾਸੇ ਨਹੀਂ ਕਰਨਾ ਇਹ ਰੋਡ ਜਿੱਥੇ ਆਉਂਦੀ ਆਹੀਂ ਉੱਥੇ ਹੀ ਲੈ ਕੇ ਜਾਣੀ ਆ ਗੁਰਦੁਆਰਾ ਇਸ ਨੂੰ ਸ਼ਿਫਟ ਕਰਾਂਗੇ ਢਾਹ ਦਿਆਂਗੇ ਜੋ ਮਰਜ਼ੀ ਕਰਾਂਗੇ ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਦਾ ਮਸਲਾ ਵਾ ਸਾਡੀਆਂ ਭਾਵਨਾਵਾਂ ਵਜੁੜੀਆਂ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਵਜੁੜੀਆਂ ਵਾ ਅਗਰ ਪ੍ਰਸ਼ਾਸਨ ਨੇ ਇਹ ਗੁਰਦੁਆਰਾ ਸਾਹਿਬ ਨੂੰ ਬਚਾਉਣ ਵਾਸਤੇ ਅੱਗੇ ਨਾ ਆਇਆ ਤੇ ਅਸੀਂ ਫਿਰ ਅਕਾਲ ਤਖਤ ਸਾਹਿਬ ਤੇ ਵੀ ਜਾਵਾਂਗੇ ਔਰ ਜਿਹੜੀਆਂ ਸਾਡੀਆਂ ਧਾਰਮਿਕ ਜਥੇਬੰਦੀਆਂ ਵਾਂ ਨਿਹੰਗ ਸਿੰਘ ਜਥੇਬੰਦੀਆਂ ਵਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਆ ਉੱਥੇ ਵੀ ਆਪਣੀ ਆਵਾਜ਼ ਠਾਵਾਂਗੇ ਤੇ ਗੁਰਦੁਆਰਾ ਸਾਹਿਬ ਨੂੰ ਬਚਾਉਣ ਵਾਸਤੇ ਸਾਨੂੰ ਜੋ ਵੀ ਮਤ-ਮਤ ਕਰਨਾ ਪਿਆ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹ ਕਰਾਂਗੇ ਧੰਨਵਾਦ ਅੱਜ ਜੀ ਜਿਹੜਾ ਨੈਸ਼ਨਲ ਹਾਈਵੇ ਰੋਡ ਨਿਕਰਿਆ ਜਿਹੜਾ ਕਿ ਕਾਫੀ ਚਿਰ ਤੋਂ ਪੁਲਿਸ ਪ੍ਰਸ਼ਾਸਨ ਦੇ ਮਦਦ ਲੈ ਕੇ ਡਿਟੇਟਰਸ਼ਾਹ ਵੀ ਰਾਜ ਕਰਕੇ ਐਨਐਚਆਈ ਵਾਲੇ ਐਸਡੀਐਮ ਡੀਸੀ ਦੇ ਹੁਕਮਾਂ ਨਾਲ ਲਗਾਤਾਰ ਧੁੰਦੇ ਤੋਂ ਲੈ ਕੇ ਜਿਹੜਾ ਰੋਡ ਕੱਢ ਰਾਇ ਸੀ ਉਹਦੇ ਚ ਅੱਜ ਉਸ ਵੇਲੇ ਇੱਕ ਨਵਾਂ ਮੋੜ ਆਇਆ ਜਦੋਂ ਪਿੰਡ ਕੰਗ ਦੇ ਵਿੱਚ ਨਜਾਇਜ਼ ਕਬਜ਼ਾ ਕਰਨ ਦੀ ਨੀਤ ਨਾ ਪਹੁੰਚੇ ਕਿਉਂਕਿ ਆਪ ਜੀ ਦੇ ਮਾਧਮਾਰੀ ਦੱਸਣਾ ਚਾਹੁੰਦਾ ਵੀ ਜਿੱਥੇ ਜਿੱਥੇ ਕਬਜ਼ਾ ਲੈ ਰਹੇ ਆ ਉੱਥੇ-ਉੱਥੇ ਜੇ ਕਿਸਾਨਾਂ ਨੇ ਇੱਕ ਦੁੱਕੀ ਤੱਕ ਨਹੀਂ ਚੁੱਕੀ ਹੈ ਕਿ ਰੁਪਿਆ ਚੱਕ ਨਹੀਂ ਚੁੱਕਿਆ ਤੇ ਜਦੋਂ ਉਸੇ ਰੋਡ ਦੇ ਵਿੱਚ ਇੱਥੇ ਪਿੰਡ ਕੰਗ ਦੇ ਵਿੱਚ ਆਏ ਤੇ ਇੱਥੇ ਕੋ ਗੁਰਦੁਆਰਾ ਸਾਹਿਬ ਤੇ ਕੀਬ੍ਰਮ 25 30 ਸਾਲ ਤੋਂ ਜਿਹੜਾ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਦੋ ਟਾਈਮ ਨਿਤਨੇਮ ਹੁੰਦਾ ਵਾ ਤੇ ਅੱਜ ਉਹਨੂੰ ਵੀ ਢਾਉਂਦੀ ਤਿਆਰੀ ਕਰਕੇ ਆਏ ਸੀ ਪਰ ਕਿਸਾਨ ਮਜ਼ਦੂਰ ਸ਼ਰਸ਼ ਮਿਟੀ ਪੰਜਾਬ ਦੀ ਇਕਾਈ ਤੇ ਹੋਰ ਲਾਗੇ ਬੰਦੇ ਦੇ ਪਿੰਡਾਂ ਦੇ ਜਿਹੜਾ ਇਕੱਠ ਕੀਤਾ ਇੱਥੇ ਪ੍ਰੈਸ ਮੀਡੀਆ ਪਹੁੰਚਾ ਪ੍ਰਿੰਟ মিডিਆ ਪਹੁੰਚਾ ਸੋਸ਼ਲ ਮੀਡੀਆ ਸਾਰਾ ਜਿੱਥੇ ਪਹੁੰਚਾ ਤੇ ਜਥੇਬੰਦੀ ਦੇ ਦਬਾਅ ਨੂੰ ਵੇਖਦੇ ਆ ਜਿਹੜੀਆਂ ਮਗਰੋਂ ਨਜਾਇਜ਼ ਬੁਰਜੀਆਂ ਲਾ ਕੇ ਤੁਰੇ ਆ ਰਹੇ ਸੀ ਉਹ ਬੁਰਜੀਆਂ ਘੱਟ ਤੋਂ ਘੱਟ 30 35 ਫੁੱਟ ਜਿਹੜੀਆਂ ਉਹ ਪਰਾਂ ਕੀਤੀਆਂ ਜਿੱਤੋਂ ਸਾਫ਼ ਸਿੱਧ ਹੁੰਦਾ ਵਾ ਕਿ ਜਿਹੜਾ ਇਹ ਕਬਜ਼ਾ ਨਜਾਇਜ਼ ਕਰ ਰਿਹਾ ਅਸੀਂ ਪਹਿਲੋਂ ਵੀ ਕਹਿ ਰਹੇ ਆ ਕਿ ਜਿਨ੍ਹਾਂ ਨੂੰ ਅਜੇ ਤੱਕ ਪੈਸੇ ਨਹੀਂ ਮਿਲੇ ਪੁਲਿਸ ਦੇ ਜ਼ੋਰ ਨਾਲ ਜਿਹੜੇ ਕਬਜ਼ੇ ਕਰਨੇ ਬੰਦ ਕੀਤੇ ਜਾਣ ਦੇਖੋ ਜੀ ਜਿਹਦੇ ਵਿੱਚ ਇਹਦੇ ਵਿੱਚ ਮਾਨਯੋਗ ਐਸ.ਡੀ.ਐਮ ਸਾਹਿਬ ਨਾਲ ਮੇਰੀ ਗੱਲ ਹੋਈ ਆ ਤੇ ਨਾਲ ਹੀ ਮੇਰੀ ਗੱਲ ਜਿਹੜੀ ਆ ਆਪਣਾ ਨੈਸ਼ਨਲ ਹਾਈਵੇ ਵਾਲਿਆਂ ਨਾਲ ਵੀ ਹੋਈ ਆ ਜਿਹਦੇ ਸਬੰਧੀ ਜਿਹੜਾ ਗੁਰਦੁਆਰਾ ਸਾਹਿਬ ਸਬੰਧੀ ਜਿਹੜੀ ਗੱਲ ਆ ਉਹ ਕਲੀਅਰ ਕਰ ਲੈਂਦੇ ਨੇ ਉਹਦਾ ਜੋ ਵੀ ਵੇਅ ਆਊਟ ਹੋਊਗਾ ਉਹ ਕੱਢ ਲੈਣਗੇ ਬਾਕੀ ਜਿਨ੍ਹਾਂ ਨੇ ਪੈਸੇ ਚੁੱਕ ਲਿਆ ਉਹਨਾਂ ਨੇ ਜਿਹੜੇ ਘਰ ਵਾਲਿਆਂ ਨੇ ਵੀ ਪੈਸੇ ਚੁੱਕੇ ਆ ਉਹਨਾਂ ਦੇ ਪੋਜੈਸ਼ਨ ਨੈਸ਼ਨਲ ਹਾਈਵੇ ਵਾਲੇ ਆਪਣਾ ਕਰ ਰਹੇ ਆ ਅੱਜ ਤੱਕ ਫਲਅ ਲੱਗਿਆ ਹੈ ਜੇ ਜੇ ਗੁਰਦੁਆਰਾ ਸਾਹਿਬ ਚਾਹੁੰਦਾ ਤੇ ਉਹਦਾ ਡਿਸੀਜਨ ਲਿਆ ਜਾਊਗਾ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਣ ਦਿੱਤੀ ਗੱਲ ਜੋ ਵੀ ਇਹਦਾ ਵੇਅ ਆਊਟ ਕੱਢ ਕੇ ਕੋਈ ਹਲਕਾ